ਵੀ ਮਾਮੂਲੀ ਜੇ ਕਹਿਣ ਦਾ। ਮੈਨੂੰ ਨਾ ਇਹ ਬੰਦਾ ਮੈਂਟਲ ਲੱਗਦਾ ਵਾ, ਮੈਂ ਇਹਨੂੰ ਵੱਧ ਕਹਿਣਾ ਵਾ। ਬਾਈ, ਮੈਨੂੰ ਨਾ ਇਹਦਾ ਪੂਰਾ ਦਸ ਹਜ਼ਾਰ ਰੁਪਈਆ ਚਾਹੀਦਾ ਵਾ।
ਉਹ ਭਰਾਵਾ, ਸੌ ਦੋ ਸੌ ਦਾ ਤੇਰਾ ਕਹਿਣਾ, ਰੁਪਈਆ ਤੂੰ ਮੇਰੇ ਤੋਂ ਦਸ ਹਜ਼ਾਰ ਮੰਗੀ ਜਾਂਦਾ ਵਾ।
ਰੁਪਈਆ ਤਾਂ ਬਾਈ ਮੈਂ ਦਸ ਹਜ਼ਾਰ ਰੁਪਈਆ ਹੀ ਲਊਂਗਾ, ਕਹਿਣ ਲੈਣਾ ਜਾਂ ਨਾ ਲੈਣਾ ਤੇਰੀ ਮਰਜ਼ੀ। ਫੜਾ ਮੇਰਾ ਢੱਕਣ।
ਉਹ ਰੁਕ ਰੁਕ ਬਈ ਯਾਰ, ਗੁੱਸਾ ਕਾਹਤੋਂ ਕਰਦਾ ਯਾਰ, ਲੈ ਲਾ ਦਸ ਹਜ਼ਾਰ ਰੁਪਈਆ ਪੂਰਾ।
ਲਿਆ, ਫੜਾ ਦੇ। ਕਿੰਨੇ ਕਵਰਾ ਕਹਿੰਨੇ ਆ? ਪੈਸੇ ਤਾਂ ਪੂਰੇ ਆ, ਚੱਲ ਲਾ ਲਾ can. Okay ਆ ਨਾ?
ਹੂੰ।
ਇਹ ਪਤੰਦਰ ਕਿਹਨੂੰ ਪੈਸੇ ਦੇਈ ਜਾਂਦਾ ਆਪਦੇ ਕੋਲੋਂ? ਬਾਹਰ ਜਾ ਕੇ ਵੇਖਦਾ।
ਚੱਲ ਬਈ, ਹੁਣ ਮੈਂ ਜਲਦੀ ਜਲਦੀ ਇਹਦੇ ਵਿੱਚੋਂ ਚੈਨ ਕੱਢਦਾ ਤੇ ਸੁਨਿਆਰੇ ਕੋਲੇ ਚੱਲਦਾ। ਹੁਣ ਨਾ ਮੇਰਾ ਅਮੀਰ ਬਣਨ ਦਾ ਸੁਪਨਾ ਬਹੁਤ ਜਲਦੀ ਪੂਰਾ ਹੋਣ ਵਾਲਾ।
ਉਹ ਐ ਅੰਦਰ ਕੈਮਰੇ ਵੇਖੀ ਜਾਂਦਾ, ਕੀ ਕਰਦਾ ਕਰੀ ਜਾਂਦਾ ਵਾ? ਕਿਹਨੂੰ ਪੈਸੇ ਦਿੱਤੇ?
ਨਹੀਂ ਸਾਹਿਬ ਜੀ, ਉਹ ਤਾਂ ਜੀ ਮੇਰਾ ਵੱਡਾ ਭਾਈ ਆਇਆ ਸੀਗਾ ਜੀ ਤੇ ਘਰੇ ਕੋਈ ਮਸਲਾ ਹੋ ਗਿਆ ਸੀਗਾ, ਇਸੇ ਕਰਕੇ ਉਸ ਮਸਲੇ 'ਚ ਪੈਸੇ ਦਿੱਤੇ ਆ ਜੀ ਉਹਨੂੰ।
ਹਾਂ, ਕਿੰਨੇ ਪੈਸੇ ਦਿੱਤੇ?
ਬਈ ਦਸ ਹਜ਼ਾਰ ਰੁਪਈਆ ਦਿੱਤਾ ਜੀ।
ਕਿਹਦੋਂ ਪੁੱਛ ਕੇ ਦਿੱਤੇ ਪੈਸੇ?
ਬਈ ਪੁੱਛ ਕੇ ਤਾਂ ਨਹੀਂ ਦਿੱਤੇ, ਪਰ ਤੁਸੀਂ ਨਾ ਮੇਰੀ ਤਨਖਾਹ 'ਚੋਂ ਕੱਟ ਲਿਓ।
ਤਨਖਾਹ ਤਾਂ ਤੁਹਾਡੀ ਕੱਲ੍ਹ ਦੇ ਕੇ ਹਟਿਆ, ਕਿਹੜੀ ਤਨਖਾਹ ਦੀ ਗੱਲ ਕਰਦਾ?
ਆਹ ਮਹੀਨੇ ਦੀ ਤਨਖਾਹ ਤਾਂ ਤੁਸੀਂ ਬਈ ਦੇਤੀ, ਤੁਸੀਂ ਨਾ ਅਗਲੇ ਮਹੀਨੇ ਦੀ ਤਨਖਾਹ 'ਚੋਂ ਪੈਸੇ ਕੱਟ।
ਕਿਹੜੀ ਤਨਖਾਹ? ਤੇ ਸਾਨੂੰ ਨੀ ਤੇਰੇ ਵਰਗਿਆਂ ਦੀ ਲੋੜ। ਲੈ ਕੱਢ ਪੈਸੇ, ਨਾਲੇ ਫੋਨ, ਜਾ ਭੱਜ ਜਾ ਇੱਥੋਂ। ਨਾਲੇ ਇੱਕ ਗੱਲ ਸੁਣ, ਨਾਲੇ ਦਸ ਹਜ਼ਾਰ ਰੁਪਈਆ ਦੇ ਜੀ ਤੇ ਆਪਦਾ ਫੋਨ ਲੈ ਜੀ।
ਉਹ ਠੀਕ ਆ ਠੀਕ ਆ, ਨਾਲੇ ਹੁਣ ਮੈਨੂੰ ਨਹੀਂ ਇਹ ਨੌਕਰੀ ਦੀ ਲੋੜ, ਹੁਣ ਤਾਂ ਮੈਂ ਬਹੁਤ ਜਲਦੀ ਵੈਸੇ ਵੀ ਅਮੀਰ ਹੋਣ ਵਾਲਾ ਵਾਂ। ਲੈ ਆਹ ਆ ਗਈ ਸੁਨਿਆਰੇ ਦੀ ਦੁਕਾਨ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬੈਠੋ ਜੀ ਬੈਠੋ। ਹੋਰ ਸੁਣਾਓ, ਕੀ ਸੇਵਾ ਕਰੀਏ?
ਬਈ ਆ ਚੈਨ ਸੀਗੀ ਯਾਰ, ਕੀ ਰੇਟ ਮਿਲੂਗਾ ਆਪਾਂ ਨੂੰ ਇਹਦਾ? ਆ ਚੈੱਕ ਕਰਿਓ ਜੀ।
ਲੈ ਵੀਰੇ, ਦੇਖ ਲੈਨੇ ਆ, ਦੇਖ ਕੇ ਪਤਾ ਲੱਗੂ ਕੀ ਰੇਟ ਲੱਗਦਾ। ਅੱਛਾ, ਇਹ ਤੂੰ ਕਿੱਥੋਂ ਲੈ ਲਈ?
ਇਹ ਨਾ ਬਈ ਆਪਾਂ ਨੂੰ ਬਾਹਰੋਂ ਗਿਫਟ ਆਈ ਸੀ।
ਇਹ ਵੀਰੇ ਕਰ ਲੈਨੇ ਚੈੱਕ, ਚੈੱਕ ਕਰਕੇ ਤੈਨੂੰ ਦੇਖ ਕੇ ਦੱਸ ਦਿੰਦਾ, ਠੀਕ ਆ? ਉਹ ਜਾ ਭਰਾਵਾ, ਇਹ ਕਿੱਥੋਂ ਲੈ ਲਈ? ਇਹ ਤਾਂ ਨਕਲੀ ਆ, ਸਾਰੀ ਡੁਪਲੀਕੇਟ ਆ, ਚੱਕ।
ਲੈ ਉਹ ਆ ਗਿਆ ਬਾਈ ਵੀ ਗੇਮ ਪਾ ਕੇ।
ਚੱਲ ਚੱਲ। ਪਾਇਆ ਨੀਲੇ ਡਰਮ ਦੀ ਗੇਮ।
ਉਹ ਪਾਇਆ ਨੀ ਨੀਲੇ ਡਰਮ ਦੀ ਗੇਮ ਫਿਰ।
ਹਾਂ, ਪਾ ਆਂਦੀ, ਆਪਾਂ ਨੂੰ ਵਧੀਆ ਰੁਪਈਏ ਬਣ ਗਏ। ਚਲੋ ਬੈਠੋ, ਚੱਲੀਏ ਹੁਣ।
ਆ ਫਿਰ ਅੱਜ ਮੋਗੇ ਪਾਰਟੀ ਹੋ ਗਈ ਐ।
ਉਹ ਪਾਲਟੀਆਂ ਕੱਲ ਨੂੰ ਵੀ ਪਾਉਂਦੇ ਆ ਕਿਸੇ ਨਾ ਕਿਸੇ ਤੇ ਗੇਮ।
ਚਲੋ ਚਲੋ
ਕੱਲ ਸਵੇਰੇ ਚੱਲਾਂਗੇ ਦੂਜੇ ਪੰਪ ਤੇ।
ਬਹਿ ਗਏ?
ਚਲੋ ਚਲੋ।
ਚਲੋ ਵੀ।